ਠੀਕ ਹੋ ਗਈ। ਦੇਖ ਲੈਂਦੇ ਇੱਕ ਵਾਰੀ ਵੀਰੇ, ਦੇਖ ਲੈਂਦੇ।
ਕੀ ਨਾਮ ਵੀਰੇ?
ਰਮਨਦੀਪ ਸਿੰਘ।
ਬੱਸ ਤੇ ਤੁਸੀਂ ਕੀ ਹੋਗੇ?
ਕੰਡਕਟਰ ਆਂ ਜੀ।
ਕੀ ਘਟਨਾ ਵਾਪਰੀ ਹੈ? ਤੁਹਾਡੇ ਦੋਸਤ ਲੱਗ ਰਹੇ ਨੇ ਵੀ ਬੱਸ ਤੇਜ਼ ਸੀ।
ਨਹੀਂ, ਧੁੰਦ ਪੈ ਰਹੀ ਸੀ, ਮੈਂ ਟਿਕਟਾਂ ਕੱਟ ਕੇ ਅੱਗੇ ਨੂੰ ਆ ਰਿਹਾ ਸੀ ਸਵਾਰੀਆਂ ਦੀਆਂ ਤੇ ਮੋੜ ਆਇਆ, ਜਦੋਂ ਮੋੜ ਮੋੜੀ ਤਾਂ ਉਹ ਪਿੱਛੇ ਖੜੇ ਸੀਗੇ, ਉਲਟੀ ਪਤਾ ਨਹੀਂ ਉਲਟੀ ਕਰਵਾ ਰਹੇ ਸੀਗੇ ਬੱਚੇ ਨੂੰ ਤੇ ਗੱਡੀ ਦੀ ਸਪੀਡ ਵੀ ਚੈੱਕ ਕੀਤੀ, ਧੁੰਦ ਬਹੁਤ ਪੈ ਰਹੀ ਸੀ, ਹੌਲੀ ਸੀਗੀ ਗੱਡੀ, ਉਹ ਆਪਣੇ ਆਪ ਟਾਕੀ ਚੋਂ ਬਾਹਰ ਜਾ ਰਹੇ, ਪਿੱਛੇ ਖੜੇ।
ਟਾਕੀਆਂ ਖੁੱਲੀਆਂ ਸੀ ਕਹਿੰਦੇ ਵੀ ਬੰਦ ਨਹੀਂ ਕੀਤੀਆਂ ਹੋਈਆਂ ਸੀ।
ਟਾਕੀ ਪਹਿਲਾਂ ਬੰਦ ਸੀ, ਹੋ ਸਕਦਾ ਉਲਟੀ ਕਰਵਾਉਣ ਲਈ ਉਹਨਾਂ ਨੇ ਖੋਲ੍ਹੀ ਹੋਵੇ।
ਵੀਰ ਜੀ, ਬੱਸਾਂ ਦਾ ਬਹੁਤ ਅਣਗਹਿਲੀ ਨਾਲ ਚਲਾਉਂਦੇ ਹੈਗੇ ਆ, ਪਰ ਪ੍ਰਾਈਵੇਟ ਨਾਲੋਂ ਜ਼ਿਆਦਾ P R T C ਹੁਣ ਤਾਂ ਤੇਜ਼ ਹੋ ਗਈ। ਉਹ ਦੂਸਰੀ ਗੱਲ, ਜਿਸ ਤਰ੍ਹਾਂ ਮੇਰੀ ਸਵਾਰੀ ਨਾਲ ਵੀ ਗੱਲ ਹੋਈ ਸੀ ਜਦੋਂ ਬੱਸ ਹਸਪੀਟਲ ਦੇ ਅੰਦਰ ਆਈ ਹੈ, ਪ੍ਰਾਈਵੇਟ ਹਸਪੀਟਲ ਲੈ ਕੇ ਆਏ ਇਹਨਾਂ ਨੂੰ, ਇੱਕ ਇੱਕ ਤਾਂ ਇਹਨਾਂ ਨੇ ਐਂਬੂਲੈਂਸ ਤੇ ਕਾਲ ਨਹੀਂ ਕੀਤੀ ਉਸ ਟਾਈਮ। ਪੇਸ਼ੈਂਟ ਦੇ ਹੈੱਡ ਇੰਜਰੀ ਹੋਈ ਸੀਗੀ, ਜੇ ਉਸ ਟਾਈਮ ਪੇਸ਼ੈਂਟ ਦੀ ਕੇਅਰ ਹੋ ਜਾਂਦੀ ਤਾਂ ਪੇਸ਼ੈਂਟ ਬਚ ਜਾਂਦਾ। ਇਹਨਾਂ ਨੇ ਬੱਸ ਦੇ ਵਿੱਚ ਹੀ ਪੇਸ਼ੈਂਟ ਨੂੰ ਰੱਖ ਕੇ ਬਾਲੀਆਂ ਹਸਪੀਟਲ ਲੈ ਕੇ ਆਏ ਨੇ, ਬਕਾਇਦਾ ਸਰਕਾਰੀ ਹਸਪੀਟਲ ਨਾਲ ਲਿਆਉਣ ਤੋਂ। ਉਸ ਤੋਂ ਬਾਅਦ ਜਦੋਂ ਇਹਨਾਂ ਅ, ਉੱਥੇ ਆਏ ਨੇ ਪ੍ਰਾਈਵੇਟ ਹਸਪੀਟਲ, ਤਾਂ ਉੱਥੇ ਡੈਥ ਕਲੀਅਰ ਕਰਤੀ ਸੀ ਡਾਕਟਰ ਨੇ। ਇਹਨਾਂ ਨੇ ਇੰਨੀ ਤੇਜ਼ੀ ਨਾਲ ਬ- ਬੱਸ ਚਲਾਉਂਦੇ ਆ, ਮੈਨੂੰ ਅ, ਸਵਾਰੀਆਂ ਨੇ ਖੁਦ ਦੱਸਿਆ ਉੱਥੇ ਲੇਡੀ ਜਿਹੜੇ ਡੇਲੀ ਪੈਸੇਂਜਰ ਆ ਉਹਨਾਂ ਦੀ ਬੱਸ ਦੇ, ਕਿ ਇਹ ਬਹੁਤ ਬੱਸ ਬਹੁਤ ਅਣਗਹਿਲੀ ਨਾਲ ਚਲਾਉਂਦੇ, ਇੱਦਾਂ ਹੀ ਕੱਟ ਮਾਰਦੇ ਹਰ ਰੋਜ਼। ਔਰ ਜਿਹੜੀ ਬੱਸ ਤੋਂ ਖਿੜਕੀ ਤੋਂ ਸਵਾਰੀ ਦਾ ਸੀਟ ਤੋਂ ਬੈਠੀ ਤੇ ਗਿਰਨਾ, ਇਹ ਤਾਂ ਬਹੁਤ ਵੱਡੀ ਗੱਲ ਹੈਗੀ ਕਿ ਕੰਡਕਟਰ ਜਾਂ ਡਰਾਈਵਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਾਂ ਖਿੜਕੀਆਂ ਬੰਦ ਕਰਕੇ ਬੱਸ ਡਰਾਈਵ ਕਰੀਏ। ਤੇ ਇਹੋ ਜਿਹੀ ਅਣਗਹਿਲੀਆਂ ਹੋਣਗੀਆਂ, ਐਕਸੀਡੈਂਟ ਰੁਕ ਨਹੀਂ ਸਕਦੇ। ਤਾਂ ਬੱਚੇ ਦੀਆਂ ਤਿੰਨ ਤਿੰਨ ਬੱਚੀਆਂ ਮਤਲਬ ਜਿਨ੍ਹਾਂ ਦੀ ਡੈਥ ਹੋਈ ਆ, ਤੇ ਇਹਨਾਂ ਦਾ ਪਰਿਵਾਰ ਨੂੰ ਹੁਣ ਆਪਾਂ ਕੀ ਇਨਸਾਫ ਦਵਾ ਸਕਦੇ ਹਾਂ ਜਾਂ ਮਿਲ ਸਕਦਾ, ਆਪਾਂ ਪ੍ਰਸ਼ਾਸਨ ਨੂੰ ਪੁੱਛ।
ਕਿੰਨੀ ਕੁ ਉਮਰ ਆ ਬੱਚਿਆਂ ਦੀ?
ਬੱਚਾ ਜਿਹੜਾ ਵੱਡਾ ਹੈਗਾ ਸੱਤ ਅੱਠ ਸਾਲ ਦਾ, ਛੋਟੀ ਤਿੰਨ ਅ, ਤਿੰਨ ਸਾਲ ਦੀ ਕੁੜੀ ਹੈ। ਉਸ ਤੋਂ ਬਾਅਦ ਸਾਲ ਕੁ ਦੀ ਇੱਕ ਗੁੜੀਆ ਹੋਰ ਆ, ਤਿੰਨ ਬੱਚੀਆਂ ਟੋਟਲ।
Punjab ਦੇ ਮੁੱਖ ਮੰਤਰੀ ਤੋਂ ਕੀ ਮੰਗ ਕਰਦੇ ਹੋ?
Punjab ਦੇ ਮੁੱਖ ਮੰਤਰੀ ਤੋਂ ਮੰਗ ਇਹੀ ਚ ਕਰਦੇ ਹਾਂ, ਇੱਕ ਤਾਂ ਬੱਸਾਂ ਵਾਲਿਆਂ ਤੇ ਥੋੜ੍ਹੀ ਨਕੇਲ ਪਾਈ ਜਾਵੇ, ਜੋ ਅਣਗਹਿਲੀ ਹੋ ਰਹੀ ਹੈ, ਪਰਿਵਾਰ ਬਚ ਜਾਣ ਆਪਣੇ, ਔਰ ਦੂਸਰਾ ਜੋ ਇਹਨੂੰ ਬੱਚੇ ਨੂੰ ਇਨਸਾਫ ਮਿਲ ਜਾਵੇ। ਤਿੰਨ ਬੱਚੀਆਂ ਦਾ ਮਾਂ ਤਾਂ ਹੁਣ ਮਿਲਣੋਂ ਰਹੀ। ਆਪਾਂ ਇਹੀ ਰਿਕੁਐਸਟ ਆ ਕਿ ਅ, ਮੁੱਖ ਮੰਤਰੀ ਸਾਹਿਬ ਨੂੰ ਕਿ ਆਪਣਾ ਜਿੰਨਾ ਹੋ ਸਕਦਾ ਇਹਦਾ ਸਾਥ ਦਿੱਤਾ ਜਾਵੇ। ਕੋਈ ਪ੍ਰੈਸ਼ਰ 'ਚ ਆ ਕੇ ਜਾਂ ਕੋਈ ਹੋਰ ਸਿਫਾਰਸ਼ ਆ ਕੇ ਜਾਂ ਕੋਈ ਕਿਸੇ ਕੁ ਤਰ੍ਹਾਂ ਦਾ ਵੀ ਵੱਡੇ ਬੰਦਿਆਂ ਦਾ ਵੱਡੀ ਬੱਸ ਆ, ਕੋਈ ਲੈਣ ਦੇਣ ਕਰਕੇ ਇਹ ਕੰਮ ਨਾ ਹੋ ਜਾਏ ਕਿ ਆਪਾਂ ਇਹਨਾਂ ਨੂੰ ਰਫਾ ਦਫਾ ਕਰਤਾ।
ਕਿੰਨੇ ਬੱਚਿਆਂ ਦੇ ਤੁਹਾਡੀ ਮਿਸਿਸ ਦੀ ਡੈਥ ਵੀ ਹੋ ਚੁੱਕੀ ਹੈ, ਬੱਚਿਆਂ ਦੇ ਕਿੰਨੇ ਕਿੰਨੇ ਬੱਚੇ ਸੱਟ ਲੱਗੀ ਹੈ?
ਇੱਕ ਬੱਚੇ ਜ਼ਿਆਦਾ ਸੱਟ ਲੱਗੀ ਹੈ ਜੀ, ਦੂਸਰੇ ਬੱਚੇ ਠੀਕ ਨੇ ਦੋ। ਉਹ ਅ, ਸਦਮੇ 'ਚ ਆ ਬੱਚੀ, ਅੰਦਰ ਹੀ ਹੈਗੀ ਆ, ਥੋੜ੍ਹਾ ਜਿਹਾ ਹਜੇ ਸੁੱਤੀ ਪਈ ਆ ਤੇ ਉਹਨੂੰ ਹਜੇ ਆਪਾਂ ਟ੍ਰੀਟਮੈਂਟ ਦੇਖਦੇ ਹਾਂ, ਦੰਦਾਂ ਵਾਲੇ ਡਾਕਟਰ ਨੂੰ ਦਿਖਾਉਣਾ, ਉਸ ਤੋਂ ਬਾਅਦ ਟ੍ਰੀਟਮੈਂਟ ਚੱਲ ਰਿਹਾ ਉਹਦਾ।
ਰਵੀ ਕੁਮਾਰ ਵੀਰ।
ਰਵੀ, ਪੁੱਛਣਾ ਚਾਹੁੰਦਾ ਕੀ ਮਾਮਲਾ ਕੀ ਹੈ, ਤੁਸੀਂ ਹਸਪੀਟਲ ਖੜੇ ਹੋ, ਕੀ ਗੱਲਬਾਤ ਕੀ ਹੈ?
ਸਰ, ਅਸੀਂ ਇੱਥੋਂ ਸੰਘੇੜੇ ਤੋਂ ਚੱਲ ਕੇ ਨਾਭੇ ਜਾਣਾ ਸੀ, ਕਰਨਾ ਸੀ ਰਿਸ਼ਤੇਦਾਰੀ 'ਚ, ਅਤੇ ਬੱਸ 'ਚ ਸਰ ਅਸੀਂ ਬੈਠੇ ਸੀ ਸਰਕਾਰੀ, ਇੱਥੋਂ ਸੰਘੇੜੇ ਤੋਂ ਸਰਕਾਰੀ ਬੱਸ 'ਚ।
ਤੇ ਬਹੁਤ ਅਣਗਹਿਲੀ ਨਾਲ ਬੱਸ ਚਲਾ ਰਹੇ ਸੀ, ਕਰ ਰਹੇ ਸੀ ਬਹੁਤ ਜ਼ਿਆਦਾ ਅਣਗਹਿਲੀ ਨਾਲ। ਪਹਿਲਾਂ ਵੀ ਦੋ ਤਿੰਨ ਵਾਰੀ ਸਵਾਰੀ ਅਸੀਂ ਗਿਰਦੇ ਬਚੇ ਹਾਂ ਕਰੇ ਹਾਂ, ਸਾਡੇ ਕੋਲੇ ਬੱਚੇ ਸੀ ਛੋਟੇ, ਉਹ ਵੀ ਗਿਰਦੇ ਬਚੇ ਨੇ। ਤੇ ਜਦੋਂ ਲਾਸਟ 'ਤੇ ਆ ਕੇ ਮੇਰੀ ਵਾਈਫ ਤੇ ਮੇਰੇ ਇੱਕ ਛੋਟਾ ਬੱਚਾ ਸੀ, ਇਹਨਾਂ ਨੇ ਮੋੜ 'ਤੇ ਆ ਕੇ ਬਹੁਤ ਤੇਜ਼ ਕੱਟ ਮਾਰਿਆ ਕਰਿਆ ਤੇ ਮੇਰੇ ਵਾਈਫ ਤੇ ਮੇਰਾ ਬੱਚਾ ਦੋਨੋਂ ਜਾਣੇ ਜਾ ਕੇ ਦਵਾ ਤਾਕੀ ਵਿੱਚ ਦੀ ਬਾਹਰ ਗਿਰ ਗਏ ਕਰ ਗਏ, ਤੇ ਉਸ ਦੇ ਨਾਲ ਜਿਹੜੇ ਹੋਰ ਅੰਦਰ ਸਵਾਰੀਆਂ ਬੈਠੀਆਂ ਸੀ ਉਹ ਵੀ ਸੀਟ ਤੋਂ ਥੱਲੇ ਗਿਰ ਗਈਆਂ ਕਰ ਗਈਆਂ। ਇੰਨੀ ਬਹੁਤ ਤੇਜ਼ੀ ਨਾਲ ਇਹਨਾਂ ਨੇ ਕੱਟ ਮਾਰਿਆ ਕਰਿਆ ਸਰ।
ਕਿਹੜੀ ਬੱਸ?
ਇਹ P R T C ਬੱਸ ਸੀ ਸਰ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਹੁਣ?
ਇਨਸਾਫ ਚਾਹੁੰਦੇ ਸਰ।
ਨਹੀਂ, ਡਿੱਗਣ ਨਾਲ ਹੋਇਆ ਕੀ ਹੈ?
ਡਿੱਗਣ ਨਾਲ ਡੈਥ ਹੋ ਗਈ ਸਰ। ਸਿਰ ਤੇ ਸਿਰ ਤੇ ਸੱਟ ਵੱਜ ਗਈ ਹਜੇ ਮੇਰੇ ਬੱਚੇ ਦੇ ਵੀ ਸਿਰ ਸਿਰ ਤੇ ਸਿਰ ਤੇ ਵਗੈਰਾ ਸੱਟਾਂ ਹੈਗੀਆਂ ਕਰ ਹੈਗੀਆਂ, ਉਹਨਾਂ ਦਾ ਸਰ ਉਹ ਕਰਵਾਉਣਾ ਕਰਨਾ।
ਡੈਥ ਕਿਹਦੀ ਹੋਈ ਹੈ ਜੀ?
ਮੇਰੀ ਵਾਈਫ ਦੀ ਸਰ,
ਕੀ ਨਾਮ ਸੀ ਉਹਨਾਂ ਦਾ?
ਸੀਮਾ ਜੀ।
ਠੀਕ।